ਗਿਆ ਔਰ ਜਿਸ ਪ੍ਰਕਾਰ ਦੀ ਮਾੜੀ ਸ਼ਬਦਾਵਲੀ ਸਾਡੇ ਵਾਸਤੇ ਵਰਤੀ ਜਾਣੀ, ਮੈਂ ਸਮਝਦਾ ਕਿ ਰੱਬ ਹੀ ਮਾਲਕ ਹੈ ਔਰ ਆਸ ਕਰਦਾ ਕਿ ਇਸ ਤੋਂ ਬਾਅਦ ਕਦੇ ਇਸ ਤਰ੍ਹਾਂ ਦਾ ਘਟਨਾਕ੍ਰਮ ਪੰਜਾਬ ਦੀ ਵਿਧਾਨ ਸਭਾ 'ਚ ਨਾ ਵਾਪਰੇ, ਕਿਉਂਕਿ ਅਸੀਂ ਚੁਣ ਕੇ ਗਏ ਹਾਂ, ਅਸੀਂ ਲੜਨ ਨਹੀਂ ਗਏ, ਅਸੀਂ ਕਿਸੇ ਨੂੰ ਨੀਵਾਂ ਵਿਖਾਉਣ ਨਹੀਂ ਗਏ, ਅਸੀਂ ਉੱਥੇ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨ ਵਾਸਤੇ ਗਏ। ਔਰ ਤੁਸੀਂ ਦੇਖਿਆ ਹੋਣਾ, ਗਵਰਨਰ ਐਡਰੈਸ ਇੱਕ ਦਿਨ ਚ ਨਿਬੇੜਤਾ, ਪੰਜਾਬ ਦਾ ਬਜਟ ਚਾਰ ਘੰਟਿਆਂ ਚ ਨਿਬੇੜਤਾ, ਤਿੰਨ ਘੰਟਿਆਂ ਦੇ ਵਿੱਚ। ਸੋ ਅਸੀਂ ਬਜਟ ਫਿਰ ਪੰਜਾਬ ਦਾ ਕੀ ਬਣੇਗਾ, ਜਿਸ ਪੰਜਾਬ ਤੇ ਸਵਾ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ ਹੋਣ ਲੱਗਿਆ?
ਸੀਐਮ ਸਾਹਿਬ ਦਾ ਇੰਨੀ ਤਲਖੀ ਚ ਆਉਣ ਦਾ ਕਾਰਨ ਕੀ ਹੈ, ਕਿ ਕਿਵੇਂ ਸਮਝਦੇ ਹੋ?
ਇਹ ਤਾਂ ਹੁਣ ਮੁੱਖ ਮੰਤਰੀ ਸਾਹਿਬ ਜਦੋਂ ਤੁਹਾਨੂੰ ਮਿਲਣਗੇ ਕਦੇ, ਇਹ ਉਹਨਾਂ ਨੂੰ ਪੁੱਛਿਓ ਵੀ ਤਲਖੀ ਚ ਕਿਉਂ ਆਉਣਾ।
ਅੱਛਾ ਵੜਿੰਗ ਸਾਹਿਬ, ਤੁਸੀਂ ਇੱਥੇ ਰੈਲੀ ਕਰ ਰਹੇ ਹੋ ਤਾਂ ਤੁਹਾਡੀ ਸਾਬਕਾ ਐਮਐਲਏ ਜਿਹੜੇ ਨੇ ਉਹ ਆਪ ਚ ਭਰਤੀ ਜੁਆਇਨ ਹੋ ਗਏ ਨੇ।
ਸਾਬਕਾ ਐਮਐਲਏ ਗੁਰਪ੍ਰੀਤ ਜੀਪੀ ਜੀ, ਹਾਂ ਬਿਲਕੁਲ, ਉਹ ਆਮ ਆਦਮੀ ਚ ਸ਼ਾਮਲ ਹੋ ਗਏ ਨੇ, ਕਿਉਂਕਿ ਹਰ ਵਿਅਕਤੀ ਨੂੰ ਇਸ ਸਮੇਂ ਨਾ ਜੀ ਹਜੇ ਆ ਜਿਹੜਾ ਹੁਣ ਫਿਰ ਸਮਾਂ ਆਉਣਾ, ਕਿਉਂਕਿ ਪਾਰਲੀਮੈਂਟ ਦੀ ਚੋਣ ਆ ਗਈ, ਹਰ ਬੰਦਾ ਓਪਰਚੁਨਿਟੀ ਵੇਖਦਾ ਹੈ, ਹਰ ਬੰਦੇ ਨੂੰ ਲਾਲਚ ਦਿੱਤਾ ਜਾਂਦਾ।
ਹਾਂਜੀ ਹਾਂਜੀ।
ਬਹੁਤ ਸਾਰੇ ਕਮਿਟਡ ਲੋਕ ਲਾਲਚ ਆ ਜਾਂਦੇ ਹੈ, ਬਹੁਤ ਸਾਰੇ ਕਮਿਟਡ ਲੋਕ ਲਾਲਚ ਨਹੀਂ ਆਉਂਦੇ। ਘਰੇ ਦਾਦਾ ਲਿਆ ਕੇ ਬੱਚੇ ਨਿੱਕੇ ਨੂੰ, ਆਪਦੇ ਪੋਤੇ ਨੂੰ ਕੋਈ ਟੌਫੀ ਫੜਾ ਦੇ ਤਾਂ ਉਹ ਕਹਿੰਦੇ ਮੇਰਾ ਦਾਦਾ ਬੜਾ ਚੰਗਾ ਹੈ। ਜੇ ਦਾਦਾ ਕੋਈ ਚੀਜ਼ ਨਾ ਦੇਵੇ ਜਾਂ ਪੰਜ ਰੁਪਏ ਨਾ ਦੇਵੇ, ਉਹ ਕਹਿੰਦੇ ਮੇਰਾ ਦਾਦਾ ਬੜਾ ਗੰਦਾ ਹੈ। ਅੱਜ ਕੱਲ੍ਹ ਦੇ ਬੱਚੇ ਵੀ ਇਹ ਕਹਿ ਦਿੰਦੇ ਆ। ਫਿਰ ਇਹ ਤਾਂ ਪੋਲੀਟੀਸ਼ੀਅਨਸ ਨੇ, ਔਰ ਜਿਸ ਪ੍ਰਕਾਰ ਦਾ ਹਾਲਾਤ ਹੋ ਗਏ, ਪਾਰਟੀਆਂ ਨੇ ਇਧਰੋਂ ਖਿੱਚ ਲਿਆ, ਇਧਰੋਂ ਪੋਚਿੰਗ ਕਰ ਲਈ, ਇਧਰੋਂ ਪੋਚਿੰਗ ਕਰ ਲਈ, ਇਹ ਆਉਣ ਵਾਲੇ ਸਮੇਂ 'ਚ ਇਹੀ ਕਾਰਨ ਹੈ ਕਿ ਅੱਜ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਜਾਂ ਦੇਸ਼ ਦੇ ਲੋਕਾਂ ਦੇ ਮਨਾਂ ਦੇ ਵਿੱਚ ਪੋਲਿਟਿਕਸ ਦਾ ਜਿਹੜਾ ਮਿਆਰ ਗਿਰਿਆ। ਅਗਲਾ ਕਹਿੰਦਾ ਕਦੇ ਇੱਧਰ, ਕਦੇ ਇੱਧਰ, ਕਦੇ ਉੱਧਰ, ਕਦੇ ਇੱਧਰ।
ਆਪਣਾ ਫਲੌਕ ਇਕੱਠਾ ਰੱਖਣਾ ਪ੍ਰੋਬਲਮ ਰਹੇਗੀ ਤੁਹਾਨੂੰ ਲੱਗਦਾ ਇਸ ਇਲੈਕਸ਼ਨ 'ਚ?
ਨੋ ਨੋ ਦਿਸ ਨੋ ਨੋ ਮੈਨੂੰ ਸਾਨੂੰ ਕੋਈ ਪ੍ਰੋਬਲਮ ਨਹੀਂ ਹੋਗੀ। There are some people who ਜਿਹੜੇ ਸਾਨੂੰ ਜੁਆਇਨ ਕਰਨ ਨੂੰ ਫਿਰ ਰਹੇ ਨੇ। ਮੇਰੇ ਕਹਿਣ ਦਾ ਮਤਲਬ ਕਿ ਇਹ ਇੱਕ ਸਿਸਟਮ ਜਿਹਾ ਬਣ ਗਿਆ ਕਿ ਇਲੈਕਸ਼ਨਾਂ ਦੇ ਸਮੇਂ ਸਾਡੇ ਕੋਈ ਦੋ ਚਾਰ ਉੱਧਰ, ਉਹਨਾਂ ਦੇ ਦੋ ਚਾਰ ਸਾਡੇ ਨਾਲ, ਇਹ ਇੱਕ ਰਿਵਾਜ ਹੀ ਬਣ ਗਿਆ।
ਨਵਾਂ ਤਿਆਰ ਕੀਤਾ ਨਹੀਂ, ਨਵਾਂ ਤਿਆਰ ਕਰਦੇ ਨੇ ਲੈਂਦੇ ਇੱਕ ਪਾਰਟੀਆਂ ਨੂੰ।
ਐਂਡ ਪਬਲਿਕ ਵੀ ਉਹੋ ਜਿਹੀ ਹੋ ਗਈ ਅਡਾਪਟ। ਤੁਸੀਂ ਸੇ ਵੇਖ ਲਓ, ਰਿੰਕੂ ਜੀ ਇੱਥੋਂ ਗਏ ਸੀ, ਰਿੰਕੂ ਨੂੰ ਜੀ ਜੀ ਨੂੰ ਜਾ ਕੇ ਅਡਾਪਟ ਕਰ ਲਿਆ। ਉਹੀ ਰਿੰਕੂ ਜੀ ਜਿਹੜੇ ਕਹਿੰਦੇ ਸੀ ਪੁੱਠੀਆਂ ਫੋਟੋਆਂ ਲਾਓ। So what I mean to say ਕਿ ਇਹ ਕਲਚਰ ਬਹੁਤਾ ਚੰਗਾ ਨਹੀਂ ਹੈ ਔਰ ਆਉਣ ਵਾਲੇ ਸਮੇਂ 'ਚ ਇਹਨਾਂ ਲੋਕਾਂ ਨੂੰ ਲੋਕ ਰਿਜੈਕਟ ਕਰ ਦੇਣਗੇ। ਹਜੇ ਉਹਨਾਂ ਨੂੰ ਅਡਾਪਟ ਕਰ ਰਹੇ ਨੇ, but I think slowly slowly ethics ਵਾਲੇ ਲੋਕ ਜਾਂ ਗੱਲ ਸਚਾਈ ਕਰਨ ਵਾਲੇ ਉਹ ਰਹਿ ਜਾਣਗੇ। ਇਹ ਜਿਹੜੇ ਇਧਰੋਂ ਗਏ ਉਧਰ ਆ ਗਏ, ਉਧਰੋਂ ਗਏ ਇੱਧਰ ਆ ਗਏ, ਉਹ ਕੰਮ ਖਰਾਬ ਹੋ ਜਾਣਾ।
ਆਗਾਮੀ
ਵੜਿੰਗ ਸਾਹਿਬ, ਅਕਾਲੀ
ਜਿਹੜੇ
ਚੋਣਾਂ ਨੂੰ ਲੈ ਕੇ ਕਿਵੇਂ ਦੀ ਤਿਆਰੀ?
ਦਲ ਦਾ ਬੀਜੇਪੀ ਦੇ ਨਾਲ ਗਠਬੰਧਨ ਲਗਭਗ ਤੈਅ ਹੋ ਚੁੱਕਾ ਹੈ, ਸੀ
ਹੰਡਰਡ ਪਰਸੈਂਟ ਉਹ ਗਠਬੰਧਨ ਟਾਇਆ, ਇਸੇ ਕਰਕੇ ਤਾਂ ਸੀਟਾਂ ਉਹ ਉਡੀਕ ਉਹ ਉਡੀਕ ਰਹੇ ਨੇ ਕਿ ਕਿਸਾਨ ਬਾਰਡਰ ਤੋਂ ਉੱਠੇ, ਕੋਈ ਨਾ ਕੋਈ ਫੇਕ ਅਨਾਉਂਸਮੈਂਟ ਹੋ ਜਾਏ ਤੇ ਕਿਸਾਨ ਬਾਰਡਰ ਤੋਂ ਉੱਠੇ ਤੇ ਅਸੀਂ ਵੰਡ ਲਈਏ ਸੀਟਾਂ।
ਸ਼ੇਅਰਿੰਗ ਵੀ ਹੋ ਗਈ। ਪਿਛ
ਪੰਜ ਪੰਜ ਅੱਠ ਪੰਜ ਦਾ ਫੈਸਲਾ ਹੋ ਚੁੱਕਿਆ, ਅੱਠ ਪੰਜ ਦਾ ਫੈਸਲਾ ਹੋ ਚੁੱਕਿਆ।
ਪਿਛਲੇ ਅੰਦੋਲਨ ਦੇ ਵਿੱਚ ਇਹਨਾਂ ਦਾ ਗਠਬੰਧਨ ਟੁੱਟਿਆ ਸੀ ਕਿਸਾਨ ਅੰਦੋਲਨ ਕਰਕੇ, ਇਸ ਵਾਰ ਫਿਰ ਹੋ ਰਿਹਾ।
ਉਦੋਂ ਵੀ ਇਹ ਕਾਲੇ ਦਸਤਖਤ, ਇਹ ਕਾਲੇ ਕਾਨੂੰਨਾਂ ਤੇ ਦਸਤਖਤ ਹਰਸਿਮਰਤ ਕੌਰ ਬਾਦਲ ਨੇ ਕੀਤੇ ਸੀ। ਹੁਣ ਉਹਨਾਂ ਬਿਨਾਂ ਨਹੀਂ ਸਰਦਾ, ਉਹਨਾਂ ਨੂੰ ਲਾਲਚ ਹੈ ਕਿਵੇਂ ਨਾ ਕਿਵੇਂ ਸਰਕਾਰ 'ਚ ਬਣੇ ਤਾਂ ਹਰਸਿਮਰਤ ਕੌਰ ਬਾਦਲ ਜਿੱਤਣੀ ਚਾਹੀਦੀ, ਅਦਰਵਾਈਜ਼ ਹਰਸਿਮਰਤ ਕੌਰ ਬਾਦਲ ਜੀ ਦਾ ਬਹੁਤ ਮਾੜਾ ਹਾਲ ਹੈ।
ਸਰ, ਗਠਬੰਧਨ ਹਰਸਿਮਰਤ ਉਹਨਾਂ ਦਾ ਚੈਲੰਜ ਅੰਮ੍ਰਿਤਾ ਵੜਿੰਗ ਦੇਣਗੇ ਉਹਨਾਂ ਨੂੰ?
ਸੋ ਚੈਲੰਜ ਤਾਂ ਜੀ ਅੰਮ੍ਰਿਤਾ ਵੜਿੰਗ, ਇਹ ਤਾਂ ਪਾਰਟੀ ਨੇ ਦੇਖਣਾ ਕਿ ਕਿਹਨੇ ਦੇਣਾ। This is not me being a P C C president, ਮੈਂ ਨਹੀਂ ਦੱਸ ਸਕਦਾ ਕਿ ਕੌਣ ਚੈਲੰਜ ਕਰੇਗਾ। ਬਥੇਰੇ ਬੰਦੇ ਨੇ ਚੈਲੰਜ ਦੇਣ ਵਾਲੇ ਹਰਸਿਮਰਤ ਕੌਰ ਬਾਦਲ ਨੂੰ। ਇਹ ਹਾਈ ਕਮਾਂਡ ਦਾ ਫੈਸਲਾ ਹੋਏਗਾ ਕਿ ਕੌਣ challenge.
Are you for ਕਿ ਜੇ ਕੋਈ ਸਿਟਿੰਗ ਐਮਐਲਏ ਹੈ ਤੇ ਉਹਦੀ ਵਾਈਫ ਜਾਂ ਮਦਰ ਜਾਂ someone from the family?
So no no what I am for ਕਿ ਜਿਹੜਾ ਜਿੱਤ ਸਕਦਾ ਹੈ, anybody who can win the election, winnability criteria ਹੋਣਾ ਚਾਹੀਦਾ ਹੈ। ਚਾਚਾ ਹੋਵੇ, ਮਾਮਾ ਹੋਵੇ, ਭਰਾ ਹੋਵੇ, ਦੂਰ ਦਾ ਹੋਵੇ, ਸਿਟਿੰਗ ਹੋਵੇ, ਨਾ ਹੋਵੇ, but what I personally feel ਕਿ ਕ੍ਰਾਈਟੇਰੀਆ should be ਜਿਹੜਾ ਜਿੱਤ ਸਕਦਾ ਚੁਣਾਵ, ਉਹਨੂੰ ਚੁਣਾਵ ਲੜਾਉਣਾ ਚਾਹੀਦਾ।
ਸਰ, ਤੇਰਾਂ ਸੀਟਾਂ ਤੇ ਕਦੋਂ ਅਨਾਉਂਸਮੈਂਟ ਹੋ ਰਹੀ ਪੰਜਾਬ ਦੀ?
ਜਲਦੀ, ਕੱਲ ਨੂੰ ਸਾਡੀ ਸਕਰੀਨਿੰਗ ਕਮੇਟੀ ਦੀ ਮੀਟਿੰਗ ਹੈ ਦਿੱਲੀ। ਆਫਟਰ that ਜਲਦੀ ਇੱਕ ਇੱਕ ਨਾਮ ਹੋ ਜਾਏਗਾ ਆਉਣ ਵਾਲੇ ਦਸ ਦਿਨਾਂ ਚ, ਔਰ ਮੈਨੂੰ ਲੱਗਦਾ ਕੋਸ਼ਿਸ਼ ਕਰਾਂਗੇ ਦੂਜਿਆਂ ਨੂੰ ਪਹਿਲਾਂ ਅਸੀਂ ਸੀਟਸ ਅਨਾਉਂਸ
ਸਰ,
ਤੁਹਾਡਾ ਜਿਹੜਾ ਅਲਾਈਅੰਸ
ਕਰ।
ਜਲੰਧਰ ਤੋਂ ਸਰ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਦੀ ਆਵਾਜ਼ ਆ ਰਹੀ ਹੈ
ਹੈਗਾ ਉਹ ਤਾਂ ਦਿੱਲੀ ਦੇ ਵਿੱਚ ਜਾਂ ਆਪ ਦੇ ਨਾਲ, ਤੇ ਉਹਦਾ
ਸਰ, ਅਟਕਲਾਂ ਜਿਹੜੀਆਂ ਲਗਾਈਆਂ ਜਾ
ਪੂਰਨ ਤੌਰ ਤੇ, ਕਿ ਉਹਨਾਂ ਨੂੰ ਟਿਕਟ ਦਿੱਤੀ
ਤੁਹਾਨੂੰ ਪ੍ਰੋਬਲਮ ਆਏਗੀ?
ਰਹੀਆਂ, ਕਿੰਨੀਆਂ ਕੁ ਸਹੀ ਨੇ?
ਜਾਏ।
ਹਜੇ ਕਿਸੇ ਦੀ ਕੋਈ ਆਵਾਜ਼ ਨਹੀਂ ਹੈ, ਹਜੇ ਤਾਂ ਡਿਸਕਸ਼ਨ ਹੀ ਬਾਕੀ ਹੈ। ਹਜੇ ਡਿਸਕਸ਼ਨ ਹੋਣੀ ਹੈ, ਉਸ ਤੋਂ ਬਾਅਦ ਫੈਸਲਾ ਹੋਣਾ।
ਜਿਹੜਾ ਤੁਹਾਡਾ ਅਲਾਈਅੰਸ ਆਪ ਨਾਲ ਬਾਹਰ ਹੈਗਾ, will that affect your prospects in
I don't think so. Public knows that ਕੀ ਰੌਲਾ ਹੈ ਸਾਡਾ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਆਮਣੇ ਸਾਹਮਣੇ ਦੀ ਟੱਕਰ ਹੈ। ਹੁਣ ਵਿਧਾਨ ਸਭਾ 'ਚ ਸਾਰਾ ਤਮਾਸ਼ਾ ਵੇਖਿਆ ਤਾਂ ਹੈ ਲੋਕਾਂ ਨੇ।
ਠੀਕ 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 ਹੈ, ਆਇਓ।